ਰਾਤੀ ਅਸੀਂ ਇਸ ਕਮਰੇ ਵਿਖੇ ਰੁਕੇ ਸੀ, ਜੋ ਕਿ ਗੁਰਦੁਆਰਾ ਗੋਬਿੰਦ ਘਾਟ ਵਿਖੇ ਮਿਲਿਆ ਸੀ ਸਾਨੂੰ। ਬਹੁਤ ਹੀ ਸਾਫ਼ ਸੁਥਰਾ ਇਹ ਕਮਰਾ ਸੀ ਤੇ ਜਿਹੜੀ ਇਹਦੀ ਭੇਟਾ ਸੀ ਉਹ ਸੀ 1100 ਰੁਪਏ। ਸੋ ਅੱਜ ਅਸੀਂ ਸ੍ਰੀ ਹੇਮਕੁੰਟ ਸਾਹਿਬ ਨੂੰ ਚਾਲੇ ਪਾ ਦਿੱਤੇ ਆ। ਇਹ ਜਿਹੜਾ ਨਵਾਂ ਪੁਲ ਬਣਿਆ, ਇਹ ਪੁਲ ਲੰਘ ਕੇ ਅਸੀਂ ਟੈਕਸੀ ਲਵਾਂਗੇ, ਜੋ ਸਾਨੂੰ 3 ਕਿਲੋਮੀਟਰ ਛੱਡ ਕੇ ਆਵੇਗੀ। ਜਿਹੜਾ ਬਾਕੀ ਦਾ ਸਫ਼ਰ ਆ ਉਹ ਅਸੀਂ ਪੈਦਲ ਕਰਾਂਗੇ। ਇਹ 13 ਕੁ ਕਿਲੋਮੀਟਰ ਦਾ ਸਫ਼ਰ ਹੋਵੇਗਾ ਅੱਜ ਦਾ ਸਾਡਾ। ਸੋ ਇਸ ਜਗ੍ਹਾ ਤੋਂ ਟੈਕਸੀਆਂ ਮਿਲਦੀਆਂ ਨੇ, ਜੋ ਕਿ 50 ਰੁਪਏ ਲੈਂਦੀਆਂ ਨੇ ਤੇ 3 ਕਿਲੋਮੀਟਰ ਤੱਕ ਪਿੰਡ ਪੂਲਣਾ ਤੱਕ ਛੱਡ ਕੇ ਆਉਂਦੀਆਂ ਨੇ। ਸੋ ਅਸੀਂ ਵੀ ਇੱਥੋਂ ਟੈਕਸੀ ਲਵਾਂਗੇ ਤੇ ਪਿੰਡ ਪੂਲਣਾ ਤੱਕ ਜਾਵਾਂਗੇ। ਲਓ ਜੀ, ਅਸੀਂ ਪਹੁੰਚ ਗਏ ਪਿੰਡ ਪੂਲਣਾ ਤੇ ਇੱਥੋਂ ਤੱਕ ਹੀ ਇਹ ਟੈਕਸੀਆਂ ਆਉਂਦੀਆਂ ਨੇ। ਤੇ ਇੱਥੇ ਹੀ ਇਹ ਕਾਰਡ ਦਿਖਾਉਣਾ ਪੈਂਦਾ ਏ, ਜੋ ਕਿ ਗੁਰਦੁਆਰਾ ਰਿਸ਼ੀਕੇਸ਼ ਵਿਖੇ ਬਣਦਾ ਏ। ਇਹ ਸਾਹਮਣੇ ਦਫ਼ਤਰ ਤੀ। ਇਹ ਆ ਪਿੰਡ ਪੂਲਣਾ ਜੀ। ਤੇ ਇੱਥੇ ਇਹ ਬਾਸਕਟ ਵਾਲੇ ਤੇ ਘੋੜਿਆਂ ਵਾਲੇ ਵੀ ਮਿਲ ਜਾਂਦੇ ਨੇ, ਜੋ ਕਿ ਇੱਕ ਜਾਣੇ ਦਾ 1800 ਰੁਪਏ ਲੈਂਦੇ ਨੇ ਤੇ ਉਹ ਆਪਣੇ ਬਾਸਕਟ ਵਿੱਚ ਜਾਂ ਘੋੜਿਆਂ ਤੇ ਬਿਠਾ ਕੇ ਗੋਬਿੰਦ ਧਾਮ ਤੱਕ ਪਹੁੰਚਾ ਦਿੰਦੇ ਨੇ।
ਤੇ ਇਸ ਤਰ੍ਹਾਂ ਦੀਆਂ ਇੱਧਰ ਗਾਵਾਂ ਨੇ ਮਧਰੇ ਕੱਦ ਵਾਲੀਆਂ, ਛੋਟੇ ਛੋਟੇ ਇਹਨਾਂ ਦੇ ਕੱਦ ਨੇ। ਤੇ ਇਹ ਨੇ ਜੀ ਖੂਬਸੂਰਤ ਝਰਨੇ। ਤੇ ਇੱਥੋਂ 4 ਕਿਲੋਮੀਟਰ ਹੁਣ ਰਹਿ ਗਿਆ ਪਿੰਡ ਭੂੰਦੜ, ਤੇ ਉੱਥੋਂ ਅੱਗੇ ਆ ਗਿਆ ਪਿੰਡ ਘਾਗਰੀਆ। ਤੇ ਇੱਥੋਂ ਇਹ ਦੋ ਰਸਤੇ ਪਾੜਦੇ ਨੇ ਸ੍ਰੀ ਹੇਮਕੁੰਟ ਸਾਹਿਬ ਨੂੰ ਜਾਣ ਵਾਸਤੇ। ਜਿਹੜਾ ਸੱਜੇ ਹੱਥ ਵਾਲਾ ਰਸਤਾ ਇਹ ਥੋੜ੍ਹਾ ਜਿਹਾ ਸੌਖਾ ਜਾਣ ਵਾਸਤੇ, ਤੇ ਜਿਹੜਾ ਖੱਬੇ ਹੱਥ ਵਾਲਾ ਇਹ ਥੋੜ੍ਹਾ ਚੜ੍ਹਾਈ ਵਾਲਾ। ਪਰ ਇਸ ਰਸਤੇ ਚਾਹ ਦਾ ਅਤੇ ਦਵਾਈਆਂ ਦਾ ਲੰਗਰ ਮਿਲ ਜਾਂਦਾ। ਸੋ ਮੈਂ ਤਾਂ ਤੁਹਾਨੂੰ ਇਹੀ ਕਹਾਂਗਾ, ਤੁਸੀਂ ਖੱਬੇ ਰਸਤੇ ਹੀ ਜਾਇਓ। ਤੇ ਇਹ ਹੈ ਜੀ ਚਾਹ ਅਤੇ ਦਵਾਈਆਂ ਦਾ ਇਸ ਰਸਤੇ ਵਿੱਚ ਲੱਗਿਆ ਹੋਇਆ ਲੰਗਰ। ਇੱਥੇ ਰੁਕ ਕੇ ਅਸੀਂ ਥੋੜ੍ਹਾ ਚਿਰ ਆਰਾਮ ਕੀਤਾ ਅਤੇ ਲੰਗਰ ਛਕਿਆ ਅਤੇ ਅੱਗੇ ਨੂੰ ਚਾਲੇ ਪਾਏ।
ਸੋ ਇੱਥੋਂ 2 ਕਿਲੋਮੀਟਰ ਰਹਿ ਗਿਆ ਪਿੰਡ ਘਾਗਰੀਆ ਤੇ ਗੁਰਦੁਆਰਾ ਸ੍ਰੀ ਗੋਬਿੰਦ ਘਾਟ, ਗੋਬਿੰਦ ਧਾਮ। ਸੋ ਇਹ ਹੈ ਜੀ ਪਿੰਡ ਘਾਗਰੀਆ। ਇੱਥੇ ਹੈਲੀਪੈਡ ਵੀ ਬਣਿਆ ਹੋਇਆ ਤੇ ਇੱਥੋਂ ਤੱਕ ਹੀ ਹੈਲੀਕਾਪਟਰ ਆਉਂਦੇ ਨੇ ਸੰਗਤਾਂ ਨੂੰ ਲੈ ਕੇ। ਇਹ ਸਾਹਮਣੇ ਹੈਲੀਪੈਡ ਆ। ਸੋ ਲਓ ਜੀ, 7.5 ਘੰਟੇ ਦੇ ਸਫ਼ਰ ਤੋਂ ਬਾਅਦ ਆਪਾਂ ਗੋਬਿੰਦ ਧਾਮ ਵਿਖੇ ਪਹੁੰਚ ਗਏ ਹਾਂ। ਸੋ ਇੱਥੇ ਹੀ ਸੰਗਤ ਆ ਕੇ ਰੁਕਦੀ ਆ ਤੇ ਸਵੇਰ ਨੂੰ ਇੱਥੋਂ ਹੀ ਹੇਮਕੁੰਟ ਸਾਹਿਬ ਨੂੰ ਚਾਲੇ ਪਾਉਂਦੀ ਆ। ਇਹ ਹੈ ਜੀ ਇਸ ਗੁਰਦੁਆਰਾ ਸਾਹਿਬ ਦਾ ਦਰਬਾਰ ਸਾਹਿਬ। ਇਹ ਹੈ ਜੀ ਉਹ ਦਰਖਤ ਜਿਸ ਵਿੱਚ ਬਾਬਾ ਮੋਧਾ ਸਿੰਘ ਜੀ ਦੀ ਰਿਹਾਇਸ਼ ਹੋਇਆ ਕਰਦੀ ਸੀ, ਜਿਨ੍ਹਾਂ ਨੇ ਕਿ ਸ੍ਰੀ ਹੇਮਕੁੰਟ ਸਾਹਿਬ ਦੀ ਖੋਜ ਕੀਤੀ ਸੀ। ਸੋ ਇਸ ਦਰਖਤ ਦੇ ਤਣੇ ਵਿੱਚ ਬਾਬਾ ਮੋਧਾ ਸਿੰਘ ਜੀ ਰਿਹਾ ਕਰਦੇ ਸੀ, ਜੋ ਕਿ ਇੱਕ ਫੌਜੀ ਸਨ।
ਤੇ ਇੱਥੇ ਹੀ ਰਹਿ ਕੇ ਉਹ ਆਪਣੀ ਖੋਜ ਕਰਿਆ ਕਰਦੇ ਸਨ। ਤੇ ਇਹ ਦਰਖਤ ਅੱਜ ਵੀ ਹਰਿਆ ਭਰਿਆ ਜਿਉਂ ਦਾ ਤਿਉਂ ਆ। ਤੇ ਥੱਲੇ ਇਹਦੇ ਖੋਲ ਆ ਉਹ, ਜਿਸ ਵਿੱਚ ਬਾਬਾ ਜੀ ਰਿਹਾ ਕਰਦੇ ਸੀ।
ਆ ਇੱਥੇ ਚੜਾਈ ਬੜੀ ਆ, ਦੋ ਤਿੰਨ
ਇਸ ਹਾਲ ਵਿੱਚ ਅਸੀਂ ਅੱਜ ਦੀ ਰਾਤ ਰਹਾਂਗੇ, ਜਿਹਨੂੰ ਡੋਰਮੈਂਟਰੀ ਵੀ ਕਹਿੰਦੇ ਨੇ, ਤੇ ਇੱਥੋਂ ਹੀ ਸ੍ਰੀ ਹੇਮਕੁੰਟ ਸਾਹਿਬ ਨੂੰ ਸਵੇਰੇ ਚਾਲੇ ਪਾਵਾਂਗੇ। ਸੋ ਇਹ ਤੀ ਜੀ ਅੱਜ ਦਾ ਬਲੌਗ। ਜੇ ਵਧੀਆ ਲੱਗਿਆ ਹੋਵੇ, ਲਾਈਕ ਸ਼ੇਅਰ ਜ਼ਰੂਰ ਕਰਨਾ।